ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਤੁਸੀਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਦੇ ਵਿੱਚ ਹਿੱਸਾ ਬਣਦੇ ਰਹੇ ਹੋ, ਲਗਾਤਾਰ ਤੁਸੀਂ ਸੰਘਰਸ਼ ਵਿੱਢਿਆ। ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਬਿਲਕੁਲ ਸੁਹਿਰਦ ਹੋ। ਤੁਸੀਂ ਜਾਣਦੇ ਹੋ ਸਰਕਾਰ ਕਿਵੇਂ ਆਪਣੇ ਕੋਲੋਂ ਤਿੰਨ ਸਾਲ ਮੰਗ ਮੰਗ ਕੇ ਆਪਣੇ ਕੋਲੋਂ ਟਾਈਮ ਪਾਸ ਕੀਤਾ ਹੈ। ਤਾਂ ਸਾਥੀਓ, ਲਗਾਤਾਰ ਸਰਕਾਰ ਨੇ ਆਪਾਂ ਨੂੰ ਮੀਟਿੰਗਾਂ ਦਿੱਤੀਆਂ, ਭਰੋਸੇ ਵਿੱਚ ਰੱਖਿਆ, ਆਪਣਾ ਹੱਲ ਕਰਨ ਦੀ ਬਜਾਏ ਆਪਣੇ ਕੋਲੋਂ ਟਾਈਮ ਮੰਗ ਕੇ, ਸਮਾਂ ਮੰਗ ਕੇ ਆਪਾਂ ਨੂੰ ਦਰਕਿਨਾਰ ਕੀਤਾ ਹੈ। ਤੁਸੀਂ ਜਾਣਦੇ ਹੋ ਸਰਕਾਰ ਹਾਲੇ ਵੀ ਤੁਹਾਡੇ ਕੋਲੋਂ ਟਾਈਮ ਲੈਣਾ ਚਾਹੁੰਦੀ ਹੈ, ਅਜੇ ਤੱਕ ਵੀ ਟਾਈਮ ਤੁਹਾਡੇ ਤੋਂ ਕੱਢਣਾ ਚਾਹੁੰਦੀ ਹੈ। ਪਰ ਸਾਥੀਓ, ਉਹਦੇ ਲਈ ਤੁਸੀਂ ਸਾਥੀਓ ਘਰਾਂ 'ਚ ਬੈਠਣਾ ਤੁਹਾਡੇ ਲਈ ਵਾਜਬ ਨਹੀਂ। ਤੁਸੀਂ ਵੀ ਜਾਣਦੇ ਹੋ, ਜਦੋਂ ਤੱਕ ਤੁਸੀਂ ਘਰਾਂ ਵਿੱਚੋਂ ਬਾਹਰ ਨਹੀਂ ਨਿਕਲਦੇ, ਉਦੋਂ ਤੱਕ ਸਰਕਾਰ ਤੁਹਾਡੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਸਕਦੀ। ਕਿਉਂ ਨਹੀਂ ਦੇ ਸਕਦੀ? ਕਿਉਂਕਿ ਤੁਸੀਂ ਘਰਾਂ ਦੇ ਵਿੱਚ ਲਗਾਤਾਰ ਡੰਪ ਹੋ ਕੇ ਬੈਠੇ ਹੋ। ਤਾਂ ਮੈਂ ਤੁਹਾਨੂੰ ਲਗਾਤਾਰ ਅਪੀਲਾਂ ਕਰਦਾ ਰਿਹਾ ਦੋ ਸਾਲਾਂ ਤੋਂ, ਤੁਸੀਂ ਘਰਾਂ ਚੋਂ ਬਾਹਰ ਨਿਕਲੋ, ਆਪਾਂ ਜਲਦ ਭਰਤੀ ਮਾਸਟਰ ਕੇਡਰ, ਲੈਕਚਰਰ ਜਾਂ ਪਚਵੰਜਾ ਪਰਸੈਂਟ ਉਮਰ ਹੱਦ ਦੀਆਂ ਮੰਗਾਂ ਜਿਹੜੀਆਂ ਆਪਾਂ ਜਲਦ ਹੱਲ ਕਰਵਾਵਾਂਗੇ। ਪਰ ਸਾਥੀਓ, ਕਿਤੇ ਨਾ ਕਿਤੇ ਤੁਸੀਂ ਉਹਦੀ ਨਿਰਾਸ਼ਾ ਤੁਸੀਂ ਖੁਦ ਲੈ ਕੇ ਬੈਠੇ ਹੋ। ਤਾਂ ਸਾਥੀਓ, ਲਗਾਤਾਰ ਇਸੇ ਤਰ੍ਹਾਂ ਆਪਾਂ ਲਗਾਤਾਰ ਰੱਖੀ ਹੈ, ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਰੱਖਿਆ ਹੋਇਆ, ਲਗਾਤਾਰ ਅਕੈਡਮੀਆਂ 'ਚ ਜਾ ਜਾ ਕੇ ਉਹਨਾਂ ਦਾ ਸਮਰਥਨ ਮੰਗਿਆ। ਤਾਂ ਅਕੈਡਮੀਆਂ ਵਾਲਿਆਂ ਨੇ, ਸਾਥੀਆਂ ਨੇ ਬਹੁਤ ਵੱਡੇ ਪੱਧਰ ਤੇ ਆਪਾਂ ਨੂੰ ਸਮਰਥਨ ਦੇਣ ਦਾ ਇਸ ਵਾਰ ਐਲਾਨ ਵੀ ਕੀਤਾ ਹੋਇਆ ਤੇ ਬਹੁਤ ਸਾਥੀ ਜਾ ਵੀ ਰਹੇ। ਤਾਂ ਮੈਂ ਤੁਹਾਨੂੰ ਅਪੀਲ ਕਰਦਾ, ਤੁਹਾਡਾ ਵੀ ਫਰਜ਼ ਬਣਦਾ ਹੈ ਘਰੋਂ ਬਾਹਰ ਨਿਕਲਣਾ, ਤੁਸੀਂ ਘਰੋਂ ਬਾਹਰ ਆਓ, ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਜਲਦ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਜੇਕਰ ਤੁਸੀਂ ਘਰੋਂ ਬਾਹਰ ਨਿਕਲੋ, ਉਹੀ ਅਸੀਂ ਸੌ ਪੰਜਾਹ ਡੇਢ ਸੌ ਬੰਦਾ ਜਾਂ ਸਾਥੀ ਅਸੀਂ ਹੁੰਨੇ ਆ, ਉਹਦਾ ਹੱਲ ਹੋਣ ਦਾ ਕੋਈ ਅਜੇ ਤੱਕ ਨਤੀਜਾ ਨਹੀਂ ਨਿਕਲਿਆ, ਕਾਰਨ ਤੁਸੀਂ ਘਰਾਂ 'ਚ ਬੈਠੇ ਰਹੇ ਹੋ। ਤਾਂ ਹੁਣ ਵੀ ਮੈਂ ਤੁਹਾਨੂੰ ਅਪੀਲ ਕਰਦਾ, ਦੋ ਮਾਰਚ ਨੂੰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ। ਘਿਰਾਓ ਤੁਸੀਂ ਸਾਰਿਆਂ ਨੇ ਗਿਆਰਾਂ ਵਜੇ ਵੇਰਕਾ ਮਿਲਕ ਪਲਾਂਟ ਸੰਗਰੂਰ ਵਿਖੇ ਪਹੁੰਚਣਾ ਹੈ। ਲੰਬੇ ਸਮੇਂ ਤੋਂ ਤੁਹਾਨੂੰ ਮੈਂ ਅਪੀਲਾਂ ਕਰਦਾ ਆਇਆ, ਹੁਣ ਵੀ ਤੁਹਾਡੇ ਕੋਲ ਮੌਕਾ ਹੈ, ਕਿਉਂਕਿ ਇਸ ਵਾਰ ਤੁਸੀਂ ਇੱਕ ਹੜ੍ਹ ਦਾ ਰੂਪ ਧਾਰਨ ਕਰੋ। ਜੇਕਰ ਤੁਸੀਂ ਆਪਣੀਆਂ ਮੰਗਾਂ ਨੂੰ ਮਨਾਉਣਾ ਚਾਹੁੰਦੇ ਹੋ, ਸੱਚਮੁੱਚ ਤੁਸੀਂ ਮਾਸਟਰ ਕੇਡਰ ਦੀ ਭਰਤੀ ਲੈਣਾ ਚਾਹੁੰਦੇ ਹੋ ਜਾਂ ਲੈਕਚਰਰ ਦੀ ਭਰਤੀ ਲੈਣਾ ਚਾਹੁੰਦੇ ਹੋ ਜਾਂ ਪਚਵੰਜਾ ਪਰਸੈਂਟ ਆਪਣੀ ਹੱਲ ਕਰਾਉਣਾ ਚਾਹੁੰਦੇ ਹੋ ਜਾਂ ਉਮਰ ਹੱਦ, ਤਾਂ ਸਾਥੀਓ, ਤੁਸੀਂ ਲਗਾਤਾਰ ਧਰਨੇ ਦਾ ਹਿੱਸਾ ਨਹੀਂ ਰਹੇ, ਪਰ ਹੁਣ ਤੁਸੀਂ ਦੋ ਤਰੀਕ ਨੂੰ ਸਾਰੇ ਸਾਥੀ ਉੱਤੇ ਪਹੁੰਚੋ। ਆਪਾਂ ਲਗਾਤਾਰ ਇਸ ਸਰਕਾਰ ਦਾ ਜਲੂਸ ਕੱਢੀਏ, ਕਿਉਂਕਿ ਸਰਕਾਰ ਅਜੇ ਤੱਕ ਆਪਾਂ ਨੂੰ ਲਾਰਿਆਂ 'ਚ ਰੱਖਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਆਪਾਂ ਆਪਣਾ ਹੱਲ ਕਰਾਉਂਦੇ ਨਜ਼ਰ ਆਈਏ, ਤਾਂ ਉਹਦੇ ਲਈ ਤੁਸੀਂ ਦੋ ਤਰੀਕ ਨੂੰ ਮੁੱਖ ਮੰਤਰੀ ਦੀ ਕੋਠੀ ਅੱਗੇ ਸਾਰੇ ਪਹੁੰਚੋ। ਇੱਕ ਅਹਿਮ ਜਾਣਕਾਰੀ ਤੁਹਾਡੇ ਲਈ, ਇੱਕ ਫੰਡ ਦੀ ਅਪੀਲ ਕੀਤੀ ਸੀ ਸਾਥੀਓ, ਤੁਸੀਂ ਕੁਝ ਸਾਥੀਆਂ ਨੇ ਕੀਤਾ, ਤੁਹਾਡਾ ਧੰਨਵਾਦ। ਤਾਂ ਸਾਥੀਓ, ਤੁਸੀਂ ਚੁਰਾਨਵੇਂ ਛੇ ਸੌ ਬਿਆਲੀ ਤਿਰਾਸੀ ਤਿੰਨ ਇਕਿਆਸੀ ਤੇ ਤੁਸੀਂ ਫੰਡ ਦਾ ਸਹਿਯੋਗ ਵੀ ਕਰ ਸਕਦੇ ਹੋ, ਜਿਹੜੇ ਘਰਾਂ 'ਚ ਬੈਠੇ ਹੋ, ਜਿਹੜੇ ਨਹੀਂ ਆ ਰਹੇ। ਤਾਂ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਪੰਜਾਬ, ਚੁਰਾਨਵੇਂ ਛੇ ਸੌ ਬਿਆਲੀ ਤਿਰਾਸੀ ਤਿੰਨ ਇਕਿਆਸੀ ਇਹ ਮੇਰਾ ਨੰਬਰ ਹੈ। ਤੁਸੀਂ ਸਾਰੇ ਮੇਰੇ ਨਾਲ ਸੰਪਰਕ ਵੀ ਕਰ ਸਕਦੇ ਹੋ। ਕਿੱਥੋਂ ਕਿਵੇਂ ਚੱਲਣਾ ਹੈ, ਤੁਸੀਂ WhatsApp ਰਾਹੀਂ ਜਾਂ ਗਰੁੱਪਾਂ ਰਾਹੀਂ ਮੈਨੂੰ ਪੁੱਛ ਸਕਦੇ ਹੋ। ਤਾਂ ਸਾਰੇ ਸਾਥੀ ਸੰਗਰੂਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ ਸਾਥੀਓ।